ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਆਪਣੇ ਦੇਖੋ ਹੁਣ ਕਣਕ ਦਾ ਜਿਹੜਾ ਸੀਜ਼ਨ ਹੈ ਪੀਕ ਲੈਵਲ ਤੇ, ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਉੱਥੇ ਪਹੁੰਚ ਚੁੱਕਿਆ। ਕਣਕਾਂ ਨੇ ਸਾਰਾ ਲੈ ਰਹੀਆਂ ਨੇ ਜਾਂ ਲੈ ਚੁੱਕੀਆਂ ਨੇ ਜਾਂ ਲੈਣ ਵਾਲੀਆਂ ਨੇ। ਤਾਂ ਹੁਣ ਕਿਸਾਨ ਵੀਰਾਂ ਦੇ ਮਨ 'ਚ ਇੱਕ ਡਰ ਬਹੁਤ ਹੁੰਦਾ ਵੀ ਆਪਣੀ ਕਣਕ ਗਿਰ ਨਾ ਜਾਵੇ, ਆਪਾਂ ਪਾਣੀ ਕਦੋਂ ਲਾਈਏ, ਕਿੱਦਾਂ ਲਾਈਏ, ਜਾਂ ਜਿੱਦਾਂ ਹੁਣ ਆਪਣੇ ਅਲਰਟ ਜਾਰੀ ਹੈ ਮੀਂਹ ਦਾ ਵੀ ਤੇਜ਼ ਹਵਾ ਨਾਲ ਮੀਂਹ ਪੈ ਸਕਦਾ। ਇਹ ਇਹਦੇ ਕਰਕੇ ਕਿਸਾਨ ਵੀਰ ਬਹੁਤ ਸਹਿਮੇ ਹੋਏ ਨੇਗੇ। ਤਾਂ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਇਸੇ ਗੱਲ ਵਿਸ਼ੇ 'ਤੇ ਕਰਨੀ ਹੈ ਵੀ ਆਪਾਂ ਕਣਕ ਨੂੰ ਆਪਣੀ ਤਰਫੋਂ ਡਿੱਗਣ ਤੋਂ ਕਿਵੇਂ ਬਚਾ ਸਕਦੇ ਹਾਂ। ਜੇ ਹੁਣ ਕਿਸਾਨ ਵੀਰੋ ਕਣਕ ਦੀ ਆਪਾਂ ਗੱਲ ਕਰੀਏ ਵੀ ਕੁਦਰਤੀ ਮਾਰ ਕਰਕੇ ਤਾਂ ਗਿਰ ਗਈ ਗਿਰ ਗਈ, ਉਹ ਤਾਂ ਆਪਾਂ ਰੋਕ ਹੀ ਨਹੀਂ ਸਕਦੇ, ਪਰ ਆਪਣੇ ਤਰਫੋਂ ਜਿਹੜੀ ਆਪਾਂ ਇੱਕ ਤਿੰਨ ਚਾਰ ਇਹੋ ਜਿਹੇ ਨੁਕਤੇ ਨੇ ਜਿਹੜੇ ਆਪਾਂ ਅਪਣਾ ਕੇ ਬਿਲਕੁਲ ਕਣਕ ਡਿੱਗਣ ਤੋਂ ਰੋਕ ਸਕਦੇ ਹਾਂ ਆਪਣੀ, ਜਿਹਦੇ ਨਾਲ ਤੁਹਾਡਾ ਫਾਇਦਾ ਹੀ ਹੋਣਾ, ਨੁਕਸਾਨ ਇੱਕ ਪਰਸੈਂਟ ਨਹੀਂ ਹੋਣਾ। ਤਾਂ ਕਿਸਾਨ ਵੀਰੋ ਦੇਖੋ, ਆਪਾਂ ਹੁਣ ਸਾਰਿਆਂ ਤੋਂ ਵੱਡੀ ਗਲਤੀ ਇੱਕ ਕਿਸਾਨ ਵੀਰ ਕਰਦੇ ਨੇ, ਉਹ ਤੋਂ ਹਰ ਇੱਕ ਯੂਟਿਊਬਰ ਵੀ ਤੁਹਾਨੂੰ ਰੋਕਦਾ, ਹਰ ਇੱਕ ਬੰਦਾ ਤੁਹਾਡੀ ਉਹੀ ਗਲਤੀ ਤੋਂ ਤੁਹਾਨੂੰ ਰੋਕ ਰਿਹਾ। ਉਹ ਗਲਤੀ ਕਿਹੜੀ ਹੈ ਕਿਸਾਨ ਵੀਰੋ? ਯੂਰੀਆ ਦੇਣਾ ਜ਼ਿਆਦਾ ਲੰਬਾ ਸਮਾਂ। ਮੰਨ ਕੇ ਚਲੋ ਆਪਾਂ ਸੱਤਰ, ਪਝੱਤਰ, ਅੱਸੀ ਦਿਨ 'ਤੇ ਵੀ ਜਾ ਕੇ ਜਿਹੜੇ ਕਿਸਾਨ ਵੀਰ ਯੂਰੀਆ ਦੇ ਰਹੇ ਨੇ, ਉਹਨਾਂ ਦੀ ਕਣਕ ਡਿੱਗੂ ਹੀ ਡਿੱਗੂ, ਮਾੜੀ ਜਿਹੀ ਹਵਾ ਨਾਲ ਹੀ ਡਿੱਗ ਜਾਣਾ ਉਹਨੇ। ਕਿਉਂਕਿ ਕਿਸਾਨ ਵੀਰੋ ਜਦੋਂ ਆਪਾਂ ਜਾ ਕੇ ਲੇਟ ਯੂਰੀਆ ਦਿੰਦੇ ਹਾਂ ਤਾਂ ਆਪਣੀ ਕਣਕ ਆ ਜਿਹੜੀ ਉਹ ਮੰਨ ਕੇ ਚਲੋ ਕੱਚੀ ਹੋ ਜਾਂਦੀ ਹੈ। ਕੱਚੀ ਹੋਣ ਦੇ ਨਾਲ ਆਪਣੀ ਕਣਕ ਆ ਜਿਹੜੀ ਉਹ ਗਿਰਨਾ ਹੀ ਗਿਰਨਾ ਉਹਨੇ, ਕਿਉਂਕਿ ਉਹਨੇ ਮਤਲਬ ਕਿ ਉਹਦੇ ਨਾੜ ਨੇ ਠੋਸ ਨਹੀਂ ਰਹਿਣਾ ਉਹਨਾਂ, ਕਿਉਂਕਿ ਯੂਰੀਏ ਨੇ ਉਹਨੂੰ ਫੇਰ ਲਹਿਰ 'ਚ ਲੈ ਆਉਣਾ, ਉਹਨੂੰ ਮਚਿਓਰਟੀ ਨਹੀਂ ਹੋਣੀ ਉਹਦੀ ਪ੍ਰੋਪਰ। ਜਦੋਂ ਉਹਨੇ ਲਹਿਰ ਦੇ ਵਿੱਚ ਲੈ ਆਂਦਾ ਤਾਂ ਉੱਪਰੋਂ ਆਪਣੀ ਕਣਕ ਆ ਜਿਹੜੀ ਉਹ ਨਿਸਾਰਾ ਲੈ ਰਹੀ ਆ ਜਾਂ ਲੈ ਚੁੱਕੀ ਆ, ਤਾਂ ਜਦੋਂ ਮਾੜੀ ਜਿਹੀ ਵੀ ਹਵਾ ਆਈ ਤਾਂ ਉਹਨੇ ਆਪਣੀ ਕਣਕ ਸਿੱਟ ਦੇਣੀ ਆ। ਸਾਰਿਆਂ ਤੋਂ ਮੇਨ ਵੱਡਾ ਪੁਆਇੰਟ ਆਪਣੀਆਂ ਕਣਕਾਂ ਗਿਰਨ ਦਾ ਇੱਕ ਤਾਂ ਇਹ ਹੈ, ਅਤੇ ਇੱਕ ਇੱਕ ਦੋ ਪੁਆਇੰਟ ਹੋਰ ਨੇ। ਉਹ ਕੀ ਹੈ ਕਿਸਾਨ ਵੀਰੋ, ਜਦੋਂ ਤੁਹਾਨੂੰ ਮੰਨ ਕੇ ਚਲੋ ਆਪਾਂ ਨੂੰ ਪਤਾ ਲੱਗ ਗਿਆ ਵੀ ਅੱਜ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੰਨ ਕੇ ਚਲੋ ਵੀ ਆਪਾਂ ਨੂੰ ਮੀਂਹ ਪੈਣ ਦਾ ਜਾਂ ਹਵਾ ਪੈਣ ਦਾ ਅਲਰਟ ਜਾਰੀ ਹੋ ਗਿਆ ਵੀ ਹਵਾ ਅੱਜ ਚੱਲੂਗੀ ਭਾਈ ਜਾਂ ਮੀਂਹ ਪਊਗਾ। ਦੇਖੋ ਕਿਸਾਨ ਵੀਰੋ, ਜਦੋਂ ਆਪਾਂ ਪਿਛਲੇ ਸਮੇਂ ਦੇ ਵਿੱਚ ਕਣਕ ਨੂੰ ਨਹੀਂ ਪਾਣੀ ਦੇ ਸਕੇ, ਮੰਨ ਕੇ ਚਲੋ ਤੁਸੀਂ ਵੀ ਆਪਾਂ ਪੰਦਰਾਂ ਦਿਨ 'ਚ ਨਹੀਂ ਪਾਣੀ ਲਾ ਸਕੇ, ਤਾਂ ਹੁਣ ਦੋ ਦਿਨ ਨਾਲ ਆਪਣੀ ਕਣਕ ਜ਼ਿਆਦਾ ਲੇਟ ਨਹੀਂ ਹੋ ਰਹੀ ਪਾਣੀ ਤੋਂ। ਕਿਉਂਕਿ ਦੇਖੋ, ਆਪਾਂ ਨੇ ਜਦੋਂ ਪਾਣੀ ਲਾ ਤਾ, ਜੜ ਨਰਮ ਹੋ ਜਾਣੀ ਆ। ਦੇਖੋ, ਇਹ ਗੱਲਾਂ ਦਾ ਪਤਾ ਤਾਂ ਤਕਰੀਬਨ ਸਾਰਿਆਂ ਨੂੰ ਹੁੰਦਾ, ਪਰ ਜਿਹੜੇ ਕਿਸਾਨ ਵੀ ਨਵੇਂ ਹੁੰਦੇ ਨੇਗੇ ਉਹਨਾਂ ਨੂੰ ਇਹ ਚੀਜ਼ ਬਾਰੇ ਘੱਟ ਪਤਾ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਮੈਸੇਜ ਕਾਲ ਉਹੀ ਬੰਦਾ ਕਰਦਾ ਜਿਹੜਾ ਦੋ ਸਾਲ ਤੋਂ ਜਾਂ ਸਾਲ ਤੋਂ ਖੇਤੀ ਕਰਦਾ, ਜਿਹਨੂੰ ਅਜੇ ਓਨਾ ਨਹੀਂ ਤਜਰਬਾ, ਕਿਉਂਕਿ ਅੱਜ ਕੱਲ੍ਹ ਦੀ ਖੇਤੀ ਅਤੇ ਪੁਰਾਣੀ ਖੇਤੀ 'ਚ ਬਹੁਤ ਡਿਫਰੈਂਸ ਆ ਗਿਆ। ਜਦੋਂ ਕਿਸਾਨ ਵੀਰੋ ਆਪਾਂ ਪਾਣੀ ਲਾ ਤਾ, ਪਾਣੀ ਲਾ ਕੇ ਆਪਣਾ ਮੰਨ ਕੇ ਚਲੋ ਜੜ ਗਿੱਲੀ ਹੋ ਗਈ, ਜਦੋਂ ਵੀ ਮਾੜੀ ਜਿਹੀ ਹਵਾ ਆਈ ਉਹਨੇ ਆਪਣੀ ਕਣਕ ਸਿੱਟਤੀ। ਤਾਂ ਕਿਸਾਨ ਵੀਰੋ, ਜਦੋਂ ਤੁਹਾਨੂੰ ਪਤਾ ਲੱਗੇ ਵੀ ਅੱਜ ਅਲਰਟ ਜਾਰੀ ਹੈ ਵੀ ਮੀਂਹ ਪੈਣਾ ਜਾਂ ਹਵਾ ਚੱਲਣੀ ਆ, ਕਿਰਪਾ ਕਰਕੇ, ਕਿਉਂਕਿ ਹੁਣ ਤਾਂ ਕਿਸਾਨ ਵੀਰੋ ਘੱਟੋ ਘੱਟ ਹਫ਼ਤਾ ਪਹਿਲਾਂ ਅਲਰਟ ਜਾਰੀ ਹੋਣ ਲੱਗ ਜਾਂਦੇ ਨੇ। ਜੇ ਹੁਣ ਆਪਣੀ ਹਫ਼ਤਾ ਪਹਿਲਾਂ ਦੀ ਕਣਕ ਰਮਾਈ ਹੋਈ, ਫੇਰ ਤਾਂ ਆਪਾਂ ਨੂੰ ਕੋਈ ਡਰਨ ਦੀ ਲੋੜ ਨਹੀਂ, ਜਾਂ ਤੁਸੀਂ ਪਲੈਨਿੰਗ ਉਸ ਹਿਸਾਬ ਨਾਲ ਰੱਖੋ। ਦੇਖੋ, ਕਈ ਵਾਰ ਤਾਂ ਆਪਣੀਆਂ ਮਜਬੂਰੀਆਂ ਇਹੋ ਜਿਹੀਆਂ ਹੋ ਜਾਂਦੀਆਂ ਨੇ, ਆਪਾਂ ਸਾਰਿਆਂ ਨੂੰ ਇਕਸਾਰ ਨਹੀਂ ਰੱਖ ਸਕਦੇ, ਮਜਬੂਰੀਆਂ ਹੀ ਇਹੋ ਜਿਹੀਆਂ ਹੋ ਜਾਂਦੀਆਂ ਨੇ, ਆਪਾਂ ਕਰ ਨਹੀਂ ਸਕਦੇ ਕੁਛ, ਪਰ ਜਿੱਥੇ ਆਪਾਂ ਕਰ ਸਕਦੇ ਹਾਂ ਉੱਥੇ ਆਪਣਾ ਕਰਨ ਦਾ ਫਰਜ਼ ਬਣਦਾ। ਜਾਂ ਤਾਂ ਤੁਸੀਂ ਹਫ਼ਤਾ ਪਹਿਲਾਂ ਪਾਣੀ ਲਾ ਲਓ, ਜਦੋਂ ਅਲਰਟ ਜਾਰੀ ਹੋ ਗਿਆ, ਜਿੱਦਣ ਵੀ ਤੁਹਾਨੂੰ ਪਤਾ ਲੱਗ ਗਿਆ, ਮੰਨ ਕੇ ਚਲੋ ਜੇ ਚਾਰ ਕੁ ਦਿਨਾਂ 'ਚ ਆਪਣਾ ਖੇਤ ਪਾਣੀ ਖਾ ਜਾਂਦਾ ਤਾਂ ਵੀ ਠੀਕ ਹੈ, ਪਰ ਗਿੱਲੇ ਦੇ ਵਿੱਚ ਕਣਕ ਗਿਰਨ ਦੇ ਚਾਂਸ ਵੱਧ ਜਾਂਦੇ ਨੇ। ਅਤੇ ਅੱਗੇ ਕਿਸਾਨ ਵੀਰੋ, ਜਿਹੜਾ ਸਭ ਤੋਂ ਵੱਡਾ ਮੇਨ ਕਾਰਨ ਕੀ ਹੈ, ਉਹ ਕਾਰਨ ਕੀ ਹੈ ਕਿਸਾਨ ਵੀਰੋ, ਹੁਣ ਤੱਕ ਆਪਣੀ ਕਣਕ ਦੇਖੋ ਨੱਬੇ ਦਿਨਾਂ ਦੀ ਹੋ ਗਈ। ਹੁਣ ਆਪਾਂ ਕਣਕ ਨੂੰ ਮੈਂ ਲਾ ਤੇ ਤਿੰਨ ਪਾਣੀ, ਕਿਤੇ ਇੱਕੇ ਲੱਗਿਆ, ਕਿਤੇ ਦੂਜਾ ਚੱਲ ਰਿਹਾ ਹਜੇ। ਮੇਰੀ ਕਣਕ ਨੂੰ ਤੀਜਾ ਪਾਣੀ ਲੱਗ ਕੇ ਵੀ ਚਾਹੇ ਹੁਣ ਸਪਰੇਅ ਕਰ ਲਓ, ਕਿਉਂਕਿ ਵਾਹਣ ਰੇਸਲੇ ਨੇਗੇ। ਅਤੇ ਹੁਣ ਆਪਾਂ ਮੇਰੀ ਗੱਲ ਸੁਣੋ, ਹੁਣ ਮੈਂ ਤੁਹਾਨੂੰ ਕਹਿੰਦਾ ਮੈਂ ਤੀਜਾ ਪਾਣੀ ਲਾ ਤਾ, ਤੁਹਾਡਾ ਵਾਹਣ ਡਾਕਰ, ਤੁਹਾਡਾ ਹਜੇ ਪਾਣੀ ਦੂਜੇ ਹੀ ਲੱਗਿਆ। ਹੁਣ ਮੈਂ ਜਦੋਂ ਨੂੰ ਮੇਰੀ ਕਣਕ ਨੇ ਪੱਕਣਾ, ਮੈਂ ਇਹਨੂੰ ਪੰਜ ਪਾਣੀ ਦੇ ਦੇਣੇ ਨੇ, ਤੁਹਾਡੀ ਕਣਕ ਇਹ ਨਹੀਂ ਪਤਾ ਤਿੰਨ ਪਾਣੀਆਂ ਨਾਲੇ ਪੱਕ ਜੇ। ਗੱਲ ਕੀ ਹੁੰਦੀ ਹੈ, ਜਦੋਂ ਆਪਾਂ ਕੋਈ ਵੀਡੀਓ ਪਾਉਂਦੇ ਹਾਂ ਜਾਂ ਕੋਈ ਬੰਦੇ ਨਾਲ ਆਪਾਂ ਰਾਏ ਕਰਦੇ ਹਾਂ, ਆਪਾਂ ਪਾਣੀ ਦਾ ਸਮਾਂ ਡਿਸਾਈਡ ਨਹੀਂ ਕਰ ਪਾਉਂਦੇ ਹੁੰਦੇ। ਕਿਸਾਨ ਵੀਰੋ, ਪਾਣੀ ਦਾ ਸਮਾਂ ਡਿਸਾਈਡ ਕਰਨਾ ਆਪਣੀ ਜ਼ਮੀਨ ਦੇ ਜਾਂ ਆਪਣੇ ਹੱਥ 'ਚ ਹੁੰਦਾ, ਉਹ ਮੈਂ ਨਹੀਂ ਦੱਸ ਸਕਦਾ ਤੁਹਾਨੂੰ। ਹੁਣ ਮੈਨੂੰ ਕੀ ਪਤਾ ਤੁਹਾਡੀ ਜ਼ਮੀਨ ਦੀ ਰੌਂਸ ਕਿਹੋ ਜਿਹੀ ਹੈ, ਉਹ ਕਿਹੋ ਜਿਹੀ ਕਿਹੋ ਜਿਹੀ ਜ਼ਮੀਨ ਹੈ, ਮੈਰਾ, ਡਾਕਰ, ਕਲਰਾਠੀ ਹੈ ਜਾਂ ਰੇ ਰੇਸਲੀ ਹੈ, ਮੈਨੂੰ ਕੋਈ ਪਤਾ ਨਹੀਂ ਇਹ ਚੀਜ਼ ਬਾਰੇ। ਹਰ ਇੱਕ ਖੇਤ ਦਾ ਆਪਣਾ ਬਾਹ ਭੇਤ ਹੁੰਦਾ।
ਇਹ ਗੱਲ ਕਿਸਾਨ ਵੀਰੋ ਕਿੱਥੇ ਢੁਕਦੀ ਆ? ਹੁਣ ਤੁਸੀਂ ਕਣਕ ਨੂੰ ਪਾਣੀ ਦੇਣ ਨੂੰ ਮੰਨ ਲਓ ਲਾਸਟ ਪਾਣੀ ਨੂੰ ਤੁਸੀਂ ਕਣਕ ਨੂੰ ਚਾੜ੍ਹ ਲਿਆ, ਦੋ ਦਿਨ ਤਿੰਨ ਦਿਨ ਪਾਣੀ ਲੇਟ ਹੋ ਗਿਆ, ਚੜ੍ਹ ਗਈ ਕਣਕ, ਤੁਸੀਂ ਪਾਣੀ ਲਾ ਤਾ, ਤਾਂ ਹੋ ਸਕਦਾ ਤੁਹਾਡੀ ਕਣਕ ਆ ਜਿਹੜੀ ਬਿਲਕੁਲ ਮਾੜੇ ਜਿਹੇ ਬੁੱਲਿਆਂ ਨਾਲ ਹੀ ਗਿਰਨ ਲੱਗ ਜੇ, ਕਿਉਂਕਿ ਉਹਦੀ ਜੜ੍ਹ ਨੇ ਚੜਾ ਚੜ੍ਹ ਜਾਣਾ, ਉਹਦੀ ਜੜ੍ਹ ਨੇ ਉਹਦਾ ਜਿਹੜਾ ਮੰਨ ਕੇ ਚਲੋ ਉਹਨੂੰ ਉਹਨੇ ਆਪਣਾ ਰਸ ਚੂਸ ਲੈਣਾ ਸਾਰਾ, ਕਮਜ਼ੋਰ ਹੋ ਜਾਣਾ ਥੱਲੋਂ। ਗੱਲ ਕਹਿਣ ਦਾ ਮੇਰਾ ਮਤਲਬ ਕਿਸਾਨ ਵੀਰੋ ਇਹ ਆ ਵੀ ਕਣਕ ਨੂੰ ਪਾਣੀ ਦਾ ਸੋਕਾ ਨਾ ਲੱਗਣ ਦਿਓ ਕਦੇ ਵੀ, ਕਦੇ ਵੀ ਆਪਾਂ ਕਣਕ ਨੂੰ ਪਾਣੀ ਦਾ ਸੋਕਾ ਨਾ ਲੱਗਣ ਦਿਓ। ਜਦੋਂ ਕਣਕ ਤੁਹਾਡੀ ਐਂ ਲੱਗਦਾ ਵੀ ਹਾਂ ਆਪਣੇ ਖੇਤ ਨੂੰ ਪਾਣੀ ਦੀ ਲੋੜ ਆ, ਤਾਂ ਤੁਸੀਂ ਜਦੀ ਪਾਣੀ ਲਾਓ। ਇਹ ਗੱਲਾਂ ਕਿਸਾਨ ਵੀਰੋ ਪੁੱਛਣ ਵਾਲੀਆਂ ਨਹੀਂ ਹੁੰਦੀਆਂ। ਦੇਖੋ ਹੁਣ ਮੈਂ ਮੇਰੇ ਖੇਤ ਦੇ ਵਿੱਚ ਵੀ ਚਾਰ ਖੇਤ ਨੇ, ਚਾਰ ਖੇਤਾਂ ਦੀ ਅਲੱਗ ਅਲੱਗ ਰੌਂਸ ਹੈ। ਇੱਕ ਕਿੱਲਾ ਤਾਂ ਮੇਰਾ ਛੇ ਪਾਣੀਆਂ ਨਾਲ ਪਲ ਰਿਹਾ, ਇੱਕ ਤਿੰਨ ਨਾਲ ਪਲ ਰਿਹਾ, ਕੋਈ ਖੇਤ ਮੇਰਾ ਚਾਰ ਪਾਣੀਆਂ ਨਾਲ ਪਲ ਰਿਹਾ। ਇੱਕ ਕਿੱਲਾ ਮੇਰਾ ਛੇ ਤੋਂ ਸੱਤ ਪਾਣੀ ਲੈ ਜਾਊਗਾ ਜਦੋਂ ਨੂੰ ਮੈਂ ਵੱਢਣੀ ਆ ਕਣਕ, ਕਿਉਂਕਿ ਉਹ ਰੇਸਲਾ ਪਾਣਾ ਉਹਦੇ 'ਚ, ਉਹ ਖਾਂਦੇ ਹੀ ਪਾਣੀ ਇੰਨਾ। ਅੱਜ ਅੱਜ ਪਾਣੀ ਦੇ ਕੇ ਤੁਸੀਂ ਪਰਸੋਂ ਨੂੰ ਉਹਦੇ 'ਚ ਕੁਛ ਕਰ ਲਓ, ਚਾਹੇ ਭੱਜੇ ਫਿਰੀ ਜਾਓ। ਇੱਕ ਕਿਸਾਨ ਵੀਰੋ ਵੀਡੀਓ ਮੈਂ ਤਾਂ ਪਾਈ, ਇੰਨੇ ਕੁ ਮੈਸੇਜ ਆਉਂਦੇ ਨੇ ਵੀ ਵੀਰੇ ਇਹ ਕਣਕ ਗਿਰ ਨਾ ਜਾਵੇ। ਮੰਨ ਲਈ ਕਣਕ ਨੂੰ ਹਾਈਟ ਨਾਲੋਂ ਉਹਦੇ ਨਿਊਟ੍ਰੀਸ਼ਨ ਪੂਰੇ ਕਰੋ, ਹਾਈਟ ਨਾ ਦੇਵੋ। ਹੁਣ ਜ਼ਿਆਦਾ ਹਾਈਟ ਨਾਲ ਤਾਂ ਗਿਰੂ ਏ ਕਣਕ, ਪਰ ਗੱਲ ਕੀ ਆ, ਇਹ ਸਾਵਧਾਨੀਆਂ ਕਿਸਾਨ ਵੀਰੋ ਤੁਹਾਨੂੰ ਰੱਖਣੀਆਂ ਜ਼ਰੂਰੀ ਨੇ। ਤਿੰਨ ਇਹ ਨੁਕਤੇ ਇੰਨੇ ਕੁ ਜ਼ਿਆਦਾ ਜ਼ਰੂਰੀ ਨੇ, ਜੇ ਤੁਸੀਂ ਇਹ ਫੋਲੋ ਕਰ ਲਏ ਤਾਂ ਤੁਹਾਡੀ ਕਣਕ ਹੋ ਸਕਦਾ ਕੁਦਰਤੀ ਮਾਰ ਕਰਕੇ ਤਾਂ ਗਿਰ ਗਈ ਗਿਰ ਗਈ, ਅਦਰਵਾਈਜ਼ ਤੁਹਾਡੀ ਕਣਕ ਨਹੀਂ ਗਿਰੂਗੀ। ਇਹ ਤਿੰਨ ਨੁਕਤੇ ਬਹੁਤ ਜ਼ਰੂਰੀ ਨੇ। ਹੁਣ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਿਸਾਨ ਵੀਰੋ ਹੋਰ ਥੋੜ੍ਹੀ ਜਾਣਕਾਰੀ ਦਊਂਗਾ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਸਾਰੀ ਜਾਣਕਾਰੀ ਆਪਣੀ ਵਧੀਆ ਲੱਗੀ ਹੋਵੇਗੀ, ਜਾਣਕਾਰੀ ਪਸੰਦ ਆਈ ਹੋਵੇਗੀ। ਜਿਹੜੇ ਵੀ ਕਿਸੇ ਕਿਸਾਨ ਵੀਰ ਨੂੰ ਕੋਈ ਸਵਾਲ ਹੁੰਦਾ ਆਪਾਂ ਨੂੰ ਕਮੈਂਟ ਬਾਕਸ 'ਚ ਜਾਂ ਵੈਸੇ ਫੋਨ ਕਰਕੇ ਪਤਾ ਕਰ ਸਕਦਾ। ਧੰਨਵਾਦ।